ਪੰਜਾਬ ਦੇ ਕਈ ਕਿਸਾਨ ਫਸਲੀ ਵਿਭਿੰਨਤਾ ਕਰ ਰਹੇ ਹਨ ਅਤੇ ਕੁਝ ਫਲਾਂ ਅਤੇ ਸਬਜ਼ੀਆਂ ਦੀ ਕਾਸ਼ਤ ਕਰ ਰਹੇ ਹਨ ਪਰ ਸਰਕਾਰ ਵੱਲੋਂ ਇਹਨਾਂ ਦੀ ਕੋਈ ਮਦਦ ਨਹੀਂ ਕੀਤੀ ਜਾ ਰਹੀ। ਜੇਕਰ ਸਰਕਾਰ ਇਹਨਾਂ ਕਿਸਾਨਾਂ ਨੂੰ ਸਮੇਂ-ਸਮੇਂ ਤੇ ਟ੍ਰੇਨਿੰਗ ਦੇਵੇ ਤਾਂ ਇਹ ਵਧੀਆ ਮੁਨਾਫਾ ਲੈ ਸਕਦੇ ਹਨ। ਸੰਗਰੂਰ ਦੇ ਕਿਸਾਨ ਵੱਲੋਂ ਜ਼ਮੀਨ ਠੇਕੇ ਤੇ ਲੈ ਕੇ ਕਦੂ ਦੀ ਖੇਤੀ ਕੀਤੀ ਜਾ ਰਹੀ ਹੈ ਪਰ ਬਰਸਾਤ ਹੋਣ ਕਾਰਨ ਉਸ ਨੂੰ ਵੱਡਾ ਘਾਟਾ ਚਲਣਾ ਪੈ ਰਿਹਾ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਸਰਕਾਰ ਵੱਲੋਂ ਕਿਸਾਨਾਂ ਨੂੰ ਫਸਲੀ ਵਿਭਿੰਨਤਾ ਅਪਣਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਇਸ ਦੇ ਚੱਲਦੇ ਕਈ ਕਿਸਾਨ ਕਣਕ ਛੋਣੇ ਤੋਂ ਹਟ ਕੇ ਵੱਖਰੀਆਂ ਖੇਤੀ ਕਰ ਰਹੇ ਹਨ ਕੁਝ ਸਬਜ਼ੀਆਂ ਉਗਾ ਰਹੇ ਹਨ ਤੇ ਕੁਝ ਫਲਾਂ ਦੀ ਕੀਤੀ ਕਰ ਰਹੇ ਹਨ ਸੰਗਰੂਰ ਦੇ ਬਡਰੂਖਾ ਦੇ ਇੱਕ ਕਿਸਾਨ ਵੱਲੋਂ ਵੱਡੇ ਪੱਧਰ ਤੇ ਕद्दू ਦੀ ਖੇਤੀ ਕੀਤੀ ਜਾ ਰਹੀ ਹੈ ਪਰ ਬਰਸਾਤ ਅਤੇ ਮੌਸਮ ਵਿੱਚ ਨਮੀ ਦੇ ਕਾਰਨ ਇਸ ਕਿਸਾਨ ਨੂੰ ਵੱਡਾ ਘਾਟਾ ਚੱਲਣਾ ਪੈ ਰਿਹਾ ਹੈ ਬਰਸਾਤ ਅਤੇ ਮੌਸਮ ਵਿੱਚ ਨਮੀ ਦੇ ਕਾਰਨ ਬੀਲਾਂ ਤਾਂ ਵੱਧ ਰਹੀਆਂ ਹਨ ਪਰ ਕद्दू ਦਾ ਸਾਈਜ਼ ਨਹੀਂ ਵੱਧ ਰਿਹਾ ਜਿਸ ਤੇ ਚੱਲਦੇ ਕਿਸਾਨ ਬੇहद ਪਰੇਸ਼ਾਨ ਹੈ ਕਿਸਾਨ ਦਾ ਕਹਿਣਾ ਹੈ ਕਿ ਇਸ ਨਾਲ ਤਾਂ ਉਸਦਾ ਜ਼ਮੀਨ ਦਾ ਠੀਕਾ ਵੀ ਪੂਰਾ ਨਹੀਂ ਹੋਣਾ ਬਰਸਾਤ ਅਤੇ ਮੌਸਮ ਵਿੱਚ ਫੇਲ ਨੇ ਉਸ ਨੂੰ ਵੱਡਾ ਘਾਟਾ ਪਾ ਕੇ ਰੱਖ ਦਿੱਤਾ ਹੈ ਸਰਕਾਰ ਨੂੰ ਚਾਹੀਦਾ ਹੈ ਕਿ ਜੋ ਕਿਸਾਨ ਫਸਲੀ ਪਿੰਤਾ ਨੂੰ ਅਪਣਾਉਂਦੇ ਹਨ ਉਹਨਾਂ ਦੀ ਮਦਦ ਕੀਤੀ ਜਾਵੇ ਅਤੇ ਉਹਨਾਂ ਨੂੰ ਕੁਝ ਗਾਈਡ ਵੀ ਕੀਤਾ ਜਾਵੇ ਤਾਂ ਜੋ ਕਿ ਉਹ ਚੰਗਾ ਮੁਨਾਫਾ ਲੈ ਸਕਣ ਖੇਤੀ ਦੀ ਲਾਅ ਦਿੰਨੇਗੇ ਜੀ ਐਂਡ ਟੱਕਰ ਜਾਨੀ ਕਿ ਆ 15 ਤੋਂ 16 ਗਿੱਲੇ ਤੇ ਹੁਣ ਕਿਹੜੀ ਹੁਣ ਇਸ ਟਾਈਮ ਹੈ ਕਿ ਆਪਣੇ ਕੋਲ 5.5 ਏਕੜ ਕਦੂਲਾ ਆਇਆ ਹੋਇਆ ਹੈਗਾ ਠੀਕ ਹੈ ਮੌਕੇ ਦਾ ਤਾਂ ਕੀ ਨੁਕਸਾਨ ਆ ਜੀ ਵੈਸੇ ਮੈਂ بارش ਦੇ ਚਲਦਿਆਂ ਹੋ ਰਿਹਾ ਹੈ بارش ਦਾ ਤਾਂ ਇਹੀ ਨੁਕਸਾਨ ਆ ਗਿਆ ਜਾਨੀ ਕਿ ਕਿਹੜਾ ਫਾਲ ਨੇ ਗਰੋਥ ਕਰਨੀ ਹੈ ਫਾਲ ਨਹੀਂ ਗਰੋਥ ਕਰ ਰਹੀਆਂ ਬੇਲਾਂ ਗਰੋਥ ਕਰ ਰਹੀਆਂ ਨੇ ਕੱਲਾ ਕੱਲਾ ਬੇਲਾ ਬੇਲਾ ਜ਼ੋਰ ਲਾ ਰਹੀਆਂ ਨੇ ਕਿਹੜਾ ਫਾਲ ਹੈਗਾ ਉਹ ਵੀ ਕੁਝ ਕਰ ਰਿਹਾ ਹੈਗਾ ਉਹ ਢੱਲਾ ਪਿਆ ਖੜਾ ਹੈਗਾ ਕਿੰਨਾ ਝਾੜ ਹੁੰਦਾ ਹੈ ਕਿੰਨਾ ਅੱਜ ਦਾ ਝਾੜ ਕਿੰਨਾ ਹੈ ਝਾੜ ਤਾਂ ਜੀ 10 ਕਿਲੋ ਦੀ ਰਹਿ ਗਿਆ ਹੁਣ ਕਿੱਲੇ ਦਾ ਮੰਨ ਲਓ 10 ਕਿਲੋ ਲੱਕੜ ਦਾ ਹੈਗਾ ਇਹਨੇ ਲਿਕੜਨਾ ਚ ਹਿੰਦਾ ਘੱਟੋ ਘਾਟ ਇਹ 5 ਕੌਟਲਾ 5 ਕੌਟਲਾ ਤੋਂ ਹੁਣ ਤੁਸੀਂ ਲਾ ਲਵੇ 10-20 ਕਿਲੋ ਰਹਿ ਗਿਆ। ਗਾਹਾਂ ਉਹ ਚੀਜ਼ਾਂ ਇਹ ਵਿਕਦੇ ਵੀ ਨਹੀਂ ਹੈਗੇ ਉਹ ਰੇਟ ਨੂੰ ਜਿਹੜੇ ਰੇਟ ਨੂੰ ਉਹ ਭਾਲਦੇ ਆਂ। ਕਿ ਉਰਲੀਆਂ ਪਰਲੀਆਂ ਮੰਡੀਆਂ ਚ ਬਹੁਤ ਜਿਆਦਾ ਮੇਰੇ ਰਾਜਸਥਾਨ ਦਾ ਬਹੁਤ ਕੋਸਾਰੇ ਰਾਜਸਥਾਨ ਦਾ ਬਹੁਤ ਨਾ ਤਾਂ ਪੰਜਾਬ ਦੀ ਬੈਣ ਹੀ ਕਾਮਯਾਬ ਰਹੀ ਆ। ਨਾ ਚੂਚੂ ਕਾਮਯਾਬ ਰਿਹਾ ਨਾ ਗੋਲਾ ਕਾਮਯਾਬ ਰਿਹਾ। ਪੰਜਾਬ ਚ ਤਾਂ ਹੋਈ ਨਹੀਂ ਕੁਸ ਰਹਿ ਚੀਜ਼ਾਂ ਅੱਜ ਦੇ ਜਵਾਨੇ ਚ ਜਿਹੜਾ ਹੁਣ ਟਾਈਮ ਹੈਗਾ। ਕਿਉਂ ਇਹ ਨਵੀਂ ਉੜਦੀ ਅਜੀਰੀਆਂ ਦੇ ਵਿੱਚੋਂ ਵੀ ਉੜ ਰਹੀ ਹੈਗਾ। ਨਵੀਂ ਲੈਂਦੀ ਆ ਹਵਾ ਨਵੀਂ ਕਰਕੇ ਕੁਛ ਵੀ ਨਹੀਂ ਲੱਗ ਰਿਹਾ ਆਪਣੇ ਸੁੰਡ ਜਿਆਦਾ ਪੈ ਰਿਹਾ ਜੇ ਹੁਣ ਆਪਾਂ ਰਾਜਸਥਾਨ ਦੇ ਗੋਲੇ ਦੀ ਗੱਲ ਕਰਦੀਏ ਗੋਲਾ ਵੇਗਣਾ ਆ ਰਿਹਾਗਾ ਜਾਂ ਤੁ ਤੁ ਦੀ ਆਪਣੇ ਨਾਲੇ ਪੰਜ ਕਿ ਮਹੀਨੇ ਇੰਨਾ ਚਮਕਦਾਰ ਆਉਂਦਾਗਾ ਉਹ ਆਪਣੇ ਨੂੰ ਕਿਹੜਾ ਖਰੀਦੂਗਾ ਤੇ ਉਧਰ ਖੁਸ਼ਕ ਹੋਣ ਕਰਕੇ ਅੱਲਾ ਵੀ ਬਹੁਤ ਸੋਹਣੀਆਂ ਆ ਰਹੀਆਂ ਨੇ ਲੋਕੀ ਆ ਕਿਹੜੀ ਲੋਕੀ ਕਹਿੰਦੇ ਨੇ ਜਿਹੜੀ ਨੂੰ ਆਪਾਂ ਤੇ ਉਹ ਵੀ ਬਹੁਤ ਸੋਹਣੀ ਆ ਰਹੀ ਆ ਆਪਣੇ ਨੂੰ ਉੱਪਰ ਦੀ ਵੱਡਾ ਕਾਰਨ ਕੀ ਪ੍ਰਸਾਦ ਦੀ ਇਹ ਕਾਰਨ ਪ੍ਰਸਾਦ ਤਾਂ ਹੀ ਪ੍ਰਸਾਦ ਆ ਆਪਣੇ ਪ੍ਰਸਾਦ ਕਰਕੇ ਹੋਣੀ ਨਹੀਂ ਉਧਰ ਮਲ ਕੇ ਪ੍ਰਸਾਦ ਖੁਸ਼ਕੀ ਹੈ ਕੀ ਹੋ ਰਿਹਾਗਾ ਆਪਣੇ ਤਾਂ ਬੁਰਾ ਹਾਲ ਕਰਤਾ ਜੀ ਆਪਾਂ ਇਹ ਗੱਲ ਕਹਿ ਸਕਦੇ ਆਂਗੇ ਵੀ ਜਾਨੀ ਕਿ ਇੱਕ ਉਹ ਨਹੀਂ ਕਹਿੰਦੇ ਪੰਜਾਬੀ ਜਪੇ ਖੂਜੇ ਲਾਤੇ ਖੂਜੇ ਲਾ ਦੇ ਕੇ ਰੰਦਾ ਅੱਗੇ ਦੇਖਾਂਗੇ ਵੀ ਆਪਾਂ ਨੂੰ ਖੂਜੇ ਜੋ ਹਵਾ ਫੜ ਕੇ ਖਿੱਚਦਾ ਜਾਂ ਦੁਬਾਰੇ ਫੇਰ ਖੂਜੇ ਲਾਊਗਾ ਇਹ ਤਾਂ ਅੱਗੀਆਂ ਗੱਲਾਂ ਰਹਿ ਗਈਆਂ ਕੋਈ ਬਾਗਬਾਨੀ ਵਿਭਾਗ ਤੋਂ ਆਸ ਹੈ ਕੋਈ ਮੁਆਵਜ਼ੇ ਵਗੈਰਾ ਨਹੀਂ ਉਹ ਤਾਂ ਕੋਈ ਆਸ ਨਹੀਂ ਰੱਖਦੇ ਨਾ ਆਂ ਆਪਾਂ ਉਹਨਾਂ ਨੂੰ ਕਹੀਏ ਕਿਉਂ ਆਪਣੇ ਆਪ ਲਾਇਆ ਹੈਗਾ ਆਪਾਂ ਨੂੰ ਲਵਾ ਕੇ ਨਹੀਂ ਗਏ ਚਲੋ ਕਹਿੰਦੇ ਤਾਂ ਹੈਗੇ ਨੀ ਚੰਨ ਵਾਲਾਂ ਦੇ ਕੋਈ ਵਾਰੀ ਤੁਸੀਂ ਵੀ ਜਾਣਦੇ ਹੋਊਗਾ ਨਾਲ ਕੋਲੇ ਵੀ ਨਹੀਂ ਯਾਰ ਆਪਾਂ ਖੇਤੀ ਬਦਲੀਏ ਖੇਤੀ ਬਦਲੀਏ ਹੁਣ ਮਿੰਨ ਦਾ 28 ਸਾਲ ਹੋ ਗਏ ਬਦਲੀ ਨੂੰ ਕੋਈ ਆਇਆ ਨਹੀਂ ਮੇਰੇ ਕੋਲ ਤਾਂ ਅਜ ਤੱਕਰ ਤਾਂ ਤੂੰ ਛੋੜੀ ਧੰਨਵਾਦ ਹੈ ਕਿ ਤੁਸੀਂ ਆ ਕੇ ਖਬਰਸਾਰਤਾ ਪੁੱਛ ਗਏ ਇੰਨੀ ਸ਼ੁਕਰ ਬਹੁਤ ਆ ਛੋੜਾ ਧੰਨਵਾਦੀ ਕਰਾਂਗੇ ਤੇ ਸਾਨੂੰ ਕੋਈ ਪੁੱਛਣ ਬਸਣ ਨਹੀਂ ਆਏ ਤੁਸੀਂ ਕੀ ਕਰ ਰਹੇ ਹੋ ਕੀ ਨਾ ਕਰ ਰਹੇ ਹੋ ਭਾਵੇਂ ਅਸੀਂ ਗੋਭੀ ਵਿੱਚ ਵਾਧੀਏ ਭਾਵੇਂ ਗੋਭੀ 200 ਰੁਪਏ ਲਵਾਵਾ ਚ ਕਾ ਦਈਏ ਮੰਡੀ ਚ ਕੋਈ ਨਹੀਂ ਪੁੱਛਦਾ ਅਸੀਂ ਇੱਕ ਗੱਲ ਹੋਰ ਬੇਨਤੀ ਜ਼ਰੂਰ ਆ ਜਿੱਦੇ ਕਿਤੇ ਮੜਾ ਜਾ ਕੋਈ ਰੇਟ ਉੱਠ ਖੜੇ ਫੜੀਆਂ ਤੇ ਜਾ ਕੇ ਜ਼ਰੂਰ ਪੁੱਛ ਲੈਂਦੇ ਨੇ ਪੱਤਰਕਾਰ ਭਾਈ ਵੀ ਵੀ ਕੀ ਰੇਟ ਵਿਕ ਰਿਹਾ ਹੈਗਾ ਮਰਗੇ ਜੀ ਰਸੂਈ ਜੋਗਰ ਨਹੀਂ ਰਹੇ ਇਹ ਐ ਹੋ ਗਿਆ ਜੀ ਦੇਖੋ ਤਾਂ ਸਾਰੀ ਪਾਵਲ ਕਿ ਖਰੀਦਣਾ ਹੁੰਦਾਗਾ ਜੀਮੀਦਾਰ ਹੁੰਦੇ ਨੇ ਕਿ ਥੋੜੇ ਜੀਮੀਦਾਰ ਤਾਂ ਐਂ ਲਾ ਲਓ ਵੀ 10% ਨੇਗੇ ਸਬਜ਼ੀ ਲਾਉਣ ਵਾਲੇ ਮੰਨ ਲਓ 90% ਨੇ ਖਰੀਦਣੀ ਆ 90% ਦਾ ਬੋਝ ਤਾਂ ਦਿਖਣ ਲੱਗ ਜਾਂਦਾਗਾ ਜਿਹੜਾ 10% ਜੀਮੀਦਾਰ ਕਰਕੇ ਲੈ ਜਾਂਦਾ ਉਹਦਾ ਬੋਝ ਨਹੀਂ ਦਿਖਦਾ ਵੀ ਹੁਣ ਉਹ ਮਰੀ ਜਾਂਦਾਗਾ ਉਧਰ ਕਿਹੜੇ 90% ਨੇ ਖਰੀਦਣੀ ਉਹ ਤਾਂ ਮਾੜਾ ਮਾੜਾ ਬੋਝ ਆਊਗਾ ਇਹ ਕਿਹੜਾ 10% ਤੇ ਬੋਝ ਪੈ ਗਿਆ ਇੱਧਰ ਜਰੂਰ ਦੇਖ ਲੈਂਦੇ ਨੇ ਵੀ ਹਾਂ بڑا ਬੋਝ ਪੈ ਗਿਆ ਰੂਈ ਤੇ ਵੀ ਆ ਟਮਾਟਰ 60 ਰੁਪਏ ਕਿਲੋ 70 ਰੁਪਏ ਹੋ ਗਏ ਜੀ ਇੱਧਰ ਤਾਂ ਦਿਖ ਰਿਹਾ ਉਧਰ ਨਹੀਂ ਦਿਖ ਰਿਹਾ ਵੀ ਇਹ 10% ਤੇ ਬੋਝ ਪੈ ਰਿਹਾ 90% ਵਾਲਾ ਜ਼ਰੂਰ ਦਿੰਦਾ ਇਹ ਉਹ ਦੇ ਵਿੱਚ ਇਹ ਹੁੰਦਾ ਜੀ ਹੁਣ ਜਿਵੇਂ ਟਮਾਟਰ ਟਮਾਟਰ ਦਾ ਪਹਾੜੀ ਵਾਲਾ ਆ ਰਿਹਾ ਜੇ ਪੱਦੇ ਟਮਾਟਰ ਨੂੰ ਮਹਿੰਗਾ ਕਹਿ ਲਈਏ ਉਹ ਕਾਦਾ ਮਹਿੰਗਾਗਾ ਕਦੋਂ ਜ਼ਿਆਦਾ ਮਹਿੰਗਾ ਨਹੀਂ ਹੁਣ ਜੇ ਕਦੋਂ ਕਿੰਨੇ ਕ ਵੇਚਦੇ ਹਣਗੇ ਮੈਨੂੰ ਲੱਗਦਾ 50 ਰੁਪਏ ਕਿਲੋ ਵੇਚਦੇ ਹੋਣਗੇ ਲਾਸਟ 50 ਰੁਪਏ ਕਿਲੋ ਵੀ ਮਹਿੰਗਾ ਨਹੀਂ ਹੈਗਾ ਜੇ ਸੋਚਿਆ ਜਾਵੇ ਕਿਉਂ ਮਗਰੋਂ ਸੌੜਾ ਜੇ ਉਹਨਾਂ ਨੂੰ ਕਹੀਏ ਫੜੀ ਵਾਲੇ ਵੀ ਫੜੀਆਂ ਦਾ ਵੀ ਸਮਾਨ ਬਹੁਤ ਗਲਦ ਹੈ ਐਮੀ ਉਹਨਾਂ ਨੂੰ ਆਪਾਂ ਕਹੀ ਜਾਈਏ ਉਹ ਐ ਕਮਾਲ ਲੈਂਦੇ ਨੇ ਐ ਕਮਾਲ ਲੈਂਦੇ ਨੇ ਕਮਾਉਣੇ ਬਹੁਤ ਔਖੇ ਨੇ ਕਿ ਫੜੀ ਤੇ ਬੈਠ ਕੇ ਦੇਖੇ ਅਗਲਾ ਕਈ ਵਾਰੀ ਸਾਨੂੰ ਵੀ ਕਹਿੰਦੇ ਨੇ ਤੂੰ ਜੀ ਫੜੀ ਲਾਇਆ ਕਰੋ ਯਾਰ ਫੜੀ ਤੇ ਕਮਾਇਆ ਕਰੋ ਨਹੀਂ ਵੀਰੇ ਜਦੋਂ ਵੱਡਾ ਕੰਮ ਕਰਨਾ ਨਹੀਂ ਉਹ ਆਪਾਂ ਉਹ ਕੰਮ ਨਹੀਂ ਕਰ ਸਕਦੇ ਆਪਾਂ ਸੂਰੂਰ ਦੀ ਮੰਡੀ ਛੱਡ ਕੇ ਮੇਰੇ ਕੋਟ ਦੇ ਲਈ ਮੰਡੀ ਫੜਦੇ ਆ ਕਿਉਂਕਿ ਸਾਢੇ 5 ਕਿਲੋ ਤਦੀ ਲਾਇਦੇ ਨਾ ਸੂਰੂਰ ਦੀ ਮੰਡੀ ਤਾਂ 20 ਲਫਾਵਾ ਦੀ ਲੋੜ ਹੈ ਉੱਥੇ ਲਿਜਾਓ ਛਾ 200 ਲਫਾਵਾ ਲੈ ਜਾਓ ਮੇਰੇ ਕੋਟ ਦੇ ਲਈ ਮੰਡੀ 200 ਲਫਾਵਾ ਹੀ ਮੰਗਦੀ ਆ 300 ਵੀ ਮੰਗਦੀ ਆ 400 ਵੀ ਮੰਗਦੀ ਆ ਐ ਜਿ ਤੇ ਅਸੀਂ ਤਾਂ ਉਹਦੇ ਨਾਲ ਸੰਬੰਧ ਰੱਖਦੇ ਆ ਸਾਨੂੰ ਹੋਰ ਹੀ ਕਰਨ ਲੱਗ ਜਾਂਦੇ ਨੇ ਲੋਕ ਵਿਚ ਖਾਸੇ ਤੂੰ ਜਿ ਫੜੀ ਲਾਇਆ ਕਰੋ ਉਹ ਪਤੰਦਰੋ ਇਹੀ ਸਰੂਰ ਦੀ ਮੰਡੀ ਨੂੰ ਵੀ ਛੋਟੀ ਮੰਨਦੇ ਆਗੇ ਵੀ ਮੇਰੇ ਕੋਲ ਦਾ ਮੰਡੀ ਆ ਗਈ ਇਹ ਤੇ ਮੇਰੇ ਕੋਲ ਪ੍ਰਚੂਨ ਵਾਲੀ ਮੰਡੀ ਆ ਗਈ ਸਰੂਰ ਵਾਲੀ ਤਾਂ ਪੰਜ ਲਵਾ ਪੇ ਲਾਜੂ ਸੀ ਲਵਾ ਪੇ ਲਿਜ ਵਿਕ ਜਾਣਗੇ ਉਹ ਤੋਂ ਬਾਅਦ ਵਿਕਦੇ ਨਹੀਂ ਠੀਕ ਹੈ ਸੱਟ ਮੇ ਹੈ ਮੰਡੀ ਹੈਗੀ ਤਾਂ ਮੇਰੇ ਕੋਲ ਦੇ ਦੀ ਆ ਸਵਾਦਾਰ ਤੇ ਉੱਥੇ ਵਿਕੂਗਾ ਜਿਵੇਂ ਅਸੀਂ ਹੁਣ ਹਾਲ ਕੇ ਲਾਵਾਂਗੇ 15 ਕਿਲੋ ਖੀਰੀ ਤੇ ਲਾਵਾਂਗੇ ਠੀਕ ਹੈ ਸਰੂਰ ਦੀ ਮੰਡੀ ਚੱਲ ਜੂਗੀ ਬਿਲਕੁਲ ਨਹੀਂ ਚੱਲਦੀ ਅਸੀਂ ਮੇਰੇ ਕੋਲ ਦੇ ਹਰਤੇ ਲਾ ਰਹੇ ਆ ਠੀਕ ਹੈ ਸਾਡਾ ਸਿੱਟਮ ਇਹ ਆ ਵੀ ਆ ਹਾਂ ਘਟਾ ਸਾਨੂੰ ਬਹੁਤ ਦਿਖਦਾ ਕਿ ਉਹ ਸਾਡੇ ਟੈਂਪੂ ਦੇ ਦੋ ਗਏ ਨੇ ਮਰੇ ਕੋਟ ਦੇ ਮਰੇ ਕੋਟ ਦੇ ਬਿਣਾ ਪੈਸੇ ਨਹੀਂ ਜੁੜਦਾ ਜੇ ਉਰੇ ਵੱਧ ਤੋਂ ਵੱਧ ਵੀ ਅਸੀਂ ਲੈ ਜਾਾਂਗੇ ਵੱਧ ਤੋਂ 10000 ਇਕੱਠਾ ਕਰ ਲਿਆ ਮੈਂ ਕਿ ਸੂਰੂ ਰੂਰੋਂ 10000 ਨਾਲ ਕੀ ਕਰ ਲਾਂਗੇ ਜੀ ਠੀਕ ਉਤੋਂ 25 ਤੋਂ 30000 ਦੀ ਪਰਚੀ ਆਵੇ ਤਾਂ ਇੰਨਾ ਮਾਣ ਸਮੂੰਗਾ ਜੀ ਆ ਜੀ ਜਾਂਦੇ ਨੁਕਸਾਨ ਆਪਣਾ ਬਹੁਤ ਵੱਡੇ ਪੱਧਰ ਤੇ ਕਹਿ ਸਕਦੇ ਆਂ ਜੇ ਆਪਾਂ ਹੋ ਰਿਹਾ ਹੈਗਾ ਤੇ ਬਾਰਿਸ਼ ਕਰਕੇ ਸਾਰਾ ਨੁਕਸਾਨ ਹੋ ਰਿਹਾ ਹੈਗਾ ਤੇ ਜਦੋਂ ਲਗਾਤਾਰ ਬਾਰਿਸ਼ਾਂ ਪਈ ਜਾਂਦੀਆਂ ਨੇ ਜੀ ਤਾਂ ਹਵਾ ਦੇ ਵਿੱਚ ਜਿਹੜਾ ਨਮੀ ਦੀ ਮਾਤਰਾ ਜ਼ਿਆਦਾ ਵੱਧ ਜਾਂਦੀ ਹੈ ਕੁਝ ਜਦੋਂ ਬੱਦਲ ਬਾਈ ਹੋ ਜਾਂਦੀਆਂ ਅਸਮਾਨ ਦੇ ਵਿੱਚ ਤਾਂ ਜੀਰੀਆਂ 'ਚ ਜਿਹੜਾ ਪਾਣੀ ਖੜਾ ਹੁੰਦਾ ਉਹ ਐਵੇਪੋਰੇਟ ਹੋਣ ਲੱਗ ਜਾਂਦਾ ਹਵਾ ਦੇ ਵਿੱਚ ਮਿਲਣ ਲੱਗ ਜਾਂਦਾ ਉਹਦੇ ਕਾਰਨ ਵੀ ਜਿਹੜੀ ਨਮੀ ਬਣਦੀ ਹੈ ਜੇ ਆਸਮਾਨ ਸਾਫ਼ ਹੋਵੇ ਖੁਸ਼ਕ ਹਵਾ ਚੱਲੇ ਤਾਂ ਜਿਹੜੀਆਂ ਬੇਲਾਂ ਗ੍ਰੋਥ ਕਰਨ ਨੂੰ ਰੋਕਣ ਤੇ ਫਲਤੇ ਜ਼ੋਰ ਲਾਉਣਾ ਹੁਣ ਇਹ ਨਮੀ ਕਾਰਨ ਜਿਹੜਾ ਬੇਲਾ ਵਧੀ ਵਧੀ ਜਾਂਦੀਆਂ ਨਹੀਂ ਆ ਪਲਾਟਾਂ 'ਚ ਬਾਗੀਆਂ ਪਈਆਂ ਤੇ ਬਾਗੀਆਂ ਜਾਂ ਗ੍ਰੋਥ ਬਹੁਤ ਜ਼ਿਆਦਾ ਕਰ ਰਹੀਆਂ ਨਹੀਂਆਂ ਤੇ ਫਲ ਤੇ ਘੱਟ ਜ਼ੋਰ ਲਾ ਰਹੀਆਂ ਨੇ ਤੇ ਫਲ ਦੀ ਸੈਟਿੰਗ ਵੀ ਨਹੀਂ ਬੈਠ ਰਹੀ ਤੇ ਪੋਲੀਨੇਸ਼ਨ ਨਹੀਂ ਪ੍ਰੋਪਰ ਹੋ ਰਿਹਾ ਤੇ ਸਵੇਰੇ 5 ਤੋਂ 9 ਵਜੇ ਤੱਕ ਦਾ ਤਕਰੀਬਨ ਟਾਈਮ ਹੁੰਦਾ ਪੋਲੀਨੇਸ਼ਨ ਦਾ ਜਦੋਂ ਮੱਖੀ ਜਾਂ ਕੀਟ ਪਤੰਗਾ ਫੀਮੇਲ ਮੇਲ ਫੁੱਲ ਤੋਂ ਉੱਠ ਕੇ ਫੀਮੇਲ ਫੁੱਲ ਤੇ ਬੈਹਂਦਾ ਤਾਂ ਪੋਲੀਨੇਸ਼ਨ ਹੁੰਦਾ ਤਾਂ ਜਾ ਕੇ ਫਲ ਬਣਦਾ ਤੇ ਨੁਕਸਾਨ ਜਿਵੇਂ ਲੇਬਰ ਵੀ ਤੁਹਾਡੀ ਹੈਗੀ ਆ ਨੁਕਸਾਨ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋ ਰਿਹਾ ਜੀ ਜਿਵੇਂ ਹੁਣ ਆਪਣੀ ਲੇਬਰ ਰੱਖੀ ਹੋਈ ਆ ਤੇ ਤਕਰੀਬਨ ਆਪਾਂ 3 ਕਿਲਿਆਂ ਦੇ ਵਿੱਚੋਂ 30-35 ਕਿਲੋ ਮਸਾਪਾ ਜਿਹੜਾ ਕੱਦੂ ਤੋੜਿਆ ਹੈਗਾ ਤੇ ਉਹ ਸਿਰਫ ਲੀਵਰ ਲੀਵਰ ਦਾ ਪੂਰਾ ਹੋਊ ਜਿਹੜਾ ਆਪਣਾ ਖਰਚਾ ਕਰੀ ਬੈਠੇ ਆਪਾਂ ਉਹ ਤਾਂ ਬੇਆਸੇ ਆਏਗੀ